ਵਾਹਿਗੁਰੂ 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 ਵਾਹਿਗੁਰੂ।
ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਮੈਨੂੰ ਜੋ ਸੇਵਾ ਮਿਲੀ ਸੀ ਆਪ ਲਈ ਗੁਰੂ ਨੇ ਤੇ ਗੁਰੂ ਦੀ ਸੰਗਤਾਂ ਦੀ ਪਿਆਰ ਨਾਲ ਹੋਏ, ਮੇਰੇ ਕੋਈ ਕੋਈ, ਕੋਈ ਮੇਰੇ ਗੁਣ ਨਹੀਂ ਆਇਆ ਕੋਈ ਵੀ। ਇਹ ਗੁਰੂਆਂ ਦੀ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬੰਨ ਲਿਆ, ਸਕੀਰ ਲਿਆ, ਜਦੋਂ ਸੱਪ ਸੀ ਬੀਂ ਤੇ ਮਸਤ ਹੋ ਜਾਂਦਾ ਨਾ, ਇਹਦਾ ਮੇਰਾ ਮਨ ਕਿੱਸਾ ਹੋ ਕੇ ਛੱਡਤਾ, ਰਿਸ਼ਤੇਦਾਰ ਜਾਨ ਨਾਲ ਛੱਡਤਾ, ਇਸ ਪਿਆਰ 'ਚ ਮੈਂ ਜੁਟ ਗਿਆ ਤੇ ਸੇਵਾ ਕੀਤੀ ਗੁਰੂ ਦੀ ਕਿਰਪਾ ਨਾਲ। ਤੇ ਮੈਂ ਮਾਫੀ ਮੰਗਦਾ, ਇੰਨੇ ਸੰਜੋਗ ਕਰਦਿਆਂ ਸੇਵਾ ਬੇਅੰਤ ਤੋਂ ਗਲਤੀਆਂ ਹੋਈਆਂ ਹੋਣਗੀਆਂ, ਉਹ ਸੰਗਤ ਮਾਫ ਤੇ ਮੈਂ ਮਾ- ਗੁਰੂ ਆਪੇ ਮਾਫ ਕਰ ਦੇਗਾ ਉਹਨੂੰ। ਇਹ ਮੈਂ ਮਾਫੀ ਮੰਗਣਾ ਸੰਗਤ ਕੋਲੋਂ। ਠੀਕ ਹੈ ਜੀ, ਕ- ਕ- ਲੜਕਾ ਕਰਿਆ ਸੇਵਾ ਬੜੀ ਵਧੀਆ ਵੀ ਕਿਰਪਾ ਨਾਲ ਗੁਰੂ ਜੀ। ਤੁਹਾਨੂੰ ਪਤਾ ਹੈ ਵੀ ਬੜੇ ਮਾੜੇ ਸਮੇਂ ਆਏ ਆ, ਅੱਤਵਾਦ ਦਾ ਸਮਾਂ ਸੀ ਜਦੋਂ, ਤੇ ਬਹੁਤ ਖਤਰਨਾਕ, ਉਦੋਂ ਹੀ ਮੈਂ ਇੱਥੇ ਹਾਜ਼ਰੀ ਪੂਰੀ ਭਰਦਾ ਰਿਹਾ ਆ ਕੇ।
ਹਾਂ।
ਜਦੋਂ ਅੱਤਵਾਦ ਪੁਲਿਸ ਫਿਰ ਛਾਪੇ ਮਾਰਦੀ ਰਹੀ ਹੈ ਤੇ ਮੈਂ ਉਹਦੇ ਹਾਜ਼ਰੀ ਭਰਦਾ ਰਿਹਾ ਬੜੇ ਖਤਰਨਾਕ ਸਮੇਂ ਵਿੱਚ ਵੀ।
ਹਾਂ।
ਤੇ ਸਾਰਾ ਗੱਲ ਇਹ ਗੁਰੂ ਦੀ ਸ- ਸੰਗਤਾਂ ਦੇ ਪਿਆਰ ਕਰਕੇ ਹੈ, ਮੇਰੇ ਵਿੱਚ ਕੋਈ ਗੁਣ ਨਹੀਂ ਐਸਾ ਜੇ ਮੈਂ ਗ੍ਰੰਥੀ ਵਾਲਾ ਮੇਰੇ ਕੋਲ ਕੋਈ ਨਹੀਂ ਹੈ। ਉਹਦੀ ਕਿਰਪਾ ਨਾਲ ਆਪੇ ਮੈਨੂੰ ਗ੍ਰੰਥੀ ਬਣਾ ਲਿਆ ਤੇ ਆਪੇ ਸੇਵ ਲਈ ਹੈ। ਤੇ ਸੰਗਤਾਂ ਦਾ ਮੈਨੂੰ ਬਹੁਤ ਹੀ ਬਹੁਤ ਪਿਆਰ ਮਿਲਿਆ ਵੀ ਉਹ ਮੇਰੀ ਬਿਆਨ ਜ਼ਬਾਨ ਕਹਿ ਨਹੀਂ ਸਕਦੀ, ਉਹ ਪਿਆਰ ਮਿਲਿਆ ਸੰਗਤਾਂ ਦਾ ਮੈਨੂੰ। ਤੇ ਮੈਂ ਵਾਰ-ਵਾਰ ਇਹੀ ਕਹਿੰਦਾ ਸੰਗਤਾਂ ਮੈਨੂੰ ਮਾਫ ਕਰ ਦੇਣ ਗਲਤੀਆਂ ਮੇਰੀਆਂ, ਤੇ ਗੁਰੂ ਆਪੇ ਬਖਸ਼ ਦੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਸੁਵਿੰਦਰ ਸਿੰਘ ਹੋਣਾ ਨੇ ਜਿਹਨਾਂ ਤੇ ਗੁਰੂ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੜੀ ਰਹਿਮਤ ਕੀਤੀ, ਬੜਾ ਤਰਸ ਕੀਤਾ। ਆਪ ਗੁਰੂ ਘਰ ਦੀ ਸੇਵਾ ਉਹਨਾਂ ਕੋਲੋਂ ਬਤੌਰ ਗ੍ਰੰਥੀ ਤੌਰ ਲਈ ਹੈ। ਸਾਧ ਸੰਗਤ ਜੀ, ਸਤਾਸੀ ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੇ ਆ ਬੜੇ ਸੁਚੱਜੇ ਢੰਗ ਦੇ ਨਾਲ, ਕਿਉਂਕਿ ਉਹਨਾਂ ਦੀ Gurbani ਦਾ ਫਰਮਾਨ ਹੈ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਉਹਨਾਂ ਦੀ ਇਮਾਨਦਾਰੀ ਬਾਰੇ, ਉਹਨਾਂ ਦੇ ਕਰੈਕਟਰ ਬਾਰੇ ਮੈਨੂੰ ਬਹੁਤਾ ਵਿਖਿਆਨ ਕਰਨ ਦੀ ਲੋੜ ਨਹੀਂ, ਆਪ ਸੰਗਤਾਂ ਜਾਣਦੇ ਹੋ ਸਾਰੇ। ਸਾਰੀਆਂ ਸੰਗਤਾਂ ਦੋਵਾਂ ਨਗਰਾਂ ਦੀਆਂ ਕੀ ਆਲੇ ਦੁਆਲੇ ਜਾਣਦੀਆਂ ਨੇ ਕਿ ਉਹਨਾਂ ਦੀ ਇਮਾਨਦਾਰੀ ਜਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ। ਉਹਨਾਂ ਦੇ ਕਰੈਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਹਨੇਰੇ ਮੂੰਹ ਹਨੇਰੇ ਸਾਡੀਆਂ ਬੀਬੀਆਂ ਭੈਣਾਂ ਲੜਕੀਆਂ ਵੀ ਗੁਰਦੁਆਰੇ ਆਉਂਦੀਆਂ ਸੀ, ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਉਲਾਂਭਾ ਪ੍ਰਬੰਧਕਾਂ ਨੂੰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਠ ਏਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ, ਕਦੇ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ। ਭਾਵ ਜੋ ਪ੍ਰਬੰਧਕਾਂ ਨੇ ਜਾਂ ਸੰਗਤਾਂ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ ਸੱਤ ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਭੇਟਾ ਦਿੱਤੀ ਜਾਵੇ, ਉਹਨਾਂ ਦਾ ਮਾਣ ਭੱਤਾ ਦਿੱਤਾ ਜਾਵੇ। ਸੋ ਸਾਧ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ ਇੱਕੀ ਹਜ਼ਾਰ ਰੁਪਈਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾਵੇ, ਜਿਹੜੀ ਹੁਣ ਦਿੱਤੀ ਗਈ ਹੈ। ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਹੁਤਾ ਹਰ ਮਹੀਨੇ ਗੁਜ਼ਾਰਾ ਭੱਤਾ ਵੀ ਦਿੱਤਾ ਜਾਵੇ। ਇਹ ਨਹੀਂ ਕਿ ਉਹਨਾਂ ਦੇ ਬੱਚੇ, ਮਹਾਰਾਜ ਕਿਰਪਾ ਵਾ, ਇੱਕ ਅਮਰੀਕਾ ਬੈਠਾ, ਇੱਥੇ ਵੀ ਕਮਾਉਂਦੇ ਆ, ਕੋਈ ਕਮੀ ਨਹੀਂ ਉਹਨਾਂ ਦੀ ਗੱਲ ਨਹੀਂ, ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬਣਦਾ ਵਾ ਕਿ ਅਸੀਂ ਪ੍ਰਬੰਧਕ ਜਨ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬਹੁਤੀ, ਜਿੰਨਾ ਚਿਰ ਰੱਬ ਉਹਨਾਂ ਦੀ ਗੁਰੂ ਕਿਰਪਾ ਕਰੇ, ਅੱਜ ਤੋਂ ਬਾਅਦ ਉਹਨਾਂ ਦੀ ਉਮਰ ਮਹਾਰਾਜ ਲੰਮੀ ਕਰੇ, ਸਿਹਤ ਦੀ ਚੜ੍ਹਦੀ ਕਲਾ ਰੱਖੇ। ਇਸ ਕਰਕੇ ਉਹਨਾਂ ਵਾਸਤੇ ਅਸੀਂ ਕੀਤਾ ਹਰ ਮਹੀਨੇ ਤਕਰੀਬਨ ਤਿੰਨ ਹਜ਼ਾਰ ਰੁਪਈਆ ਸਾਧ ਸੰਗਤ ਜੀ ਉਹਨਾਂ ਨੂੰ ਹਰ ਮਹੀਨੇ ਮਾਣ ਭੱਤਾ ਦਿੱਤਾ ਜਾਵੇਗਾ। ਫਿਰ ਅਸੀਂ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲੱਭਣਾ, ਪਹਿਲ ਉਹਨਾਂ ਦੀ ਹੈ। ਵੈਸੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ, ਉਹਨੂੰ ਪਹਿਲ ਦੇਣੀ ਆ। ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਨੂੰ, ਉਹ ਕਹਿੰਦੇ ਸੇਵਾ ਨਿਭਾਵਾਂਗੇ ਸਾਧ ਸੰਗਤ ਜੀ। ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਨੂੰ ਸੇਵਾ ਗ੍ਰੰਥੀ ਬਤੌਰ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ। ਸੋ ਪ੍ਰਬੰਧਕ ਸਾਨੂੰ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਅੱਜ ਤੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ। ਅੱਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬਣਦਾ ਉਹਨਾਂ ਦਾ ਮਾਣ ਸਨਮਾਨ ਕਰਨਾ, ਉਹਨਾਂ ਦਾ ਇੱਜ਼ਤ ਪ- ਪੱਖ ਰੱਖਣਾ, ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ। ਸੋ ਸਾਧ ਜੀ, ਅੱਜ ਭਾਗਾਂ ਵਾਲਾ ਦਿਨ ਵਾ, ਬੜਾ ਖੁਸ਼ੀਆਂ ਵਾਲਾ ਦਿਨ ਵਾ। ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਕਹਿ ਕੇ ਇੰਨੇ ਲਫ਼ਜ਼ਾਂ ਨਾਲ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।